ਲਾਸਟ ਦੋ ਦਿਨਾਂ ਦੇ ਵਿੱਚ ਜਿਹੜੇ ਅਹ, ਬਠਿੰਡੇ ਦੇ ਵਿੱਚ ਦੋ ਤਿੰਨ ਜਿਹੜੀ ਵਾਰਦਾਤਾਂ ਸੀਗੀਆਂ ਅਹ, ਲਗਾਤਾਰ, ਜਿਹੜੀ ਇੱਕ ਸਨੈਚਿੰਗਸ ਦੀ ਸੀਗੀ, ਇੱਕ ਅਹ, ਜਿਹੜਾ ਈ ਸਰਵਿਸ ਸੈਂਟਰ ਹੈਗਾ ਉਹਦੇ ਅੰਦਰ ਜਿਹੜੀ ਵੜ ਕੇ ਰੋਬਰੀ ਹੋਈ ਸੀਗੀ। ਉਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਅਹ, ਥਾਣਾ ਕੈਂਟ, ਥਾਣਾ ਕੋਤਵਾਲੀ, ਸੀਆਈਏ ਇੰਚਾਰਜ ਦੋ ਤੇ ਨਾਲ ਪੀਸੀਆਰ ਇੰਚਾਰਜ ਜਿਹੜੇ ਸੀਗੇ, ਉਹਨਾਂ ਦੀ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਇਹਨਾਂ ਵਾਰਦਾਤਾਂ ਦੇ ਉੱਪਰ ਵਰਕ ਕਰ ਰਹੀਆਂ ਸੀਗੀਆਂ। ਸੋ ਵਰਕ ਕਰਦੇ ਹੋਏ ਸੀਆਈਏ ਦੋ ਦੀ ਟੀਮ ਨੂੰ ਵੱਡੀ ਸਫਲਤਾ ਹਾਸਲ ਹੋਈ, ਜਿਹੜੀ ਈ ਸਰਵਿਸ ਸੈਂਟਰ ਕਮਲਾ ਨਹਿਰੂ ਕਲੋਨੀ ਦੇ ਵਿੱਚ ਇੱਕ ਲੁੱਟ ਹੋਈ ਸੀਗੀ, ਜਿਸ ਦੇ ਵਿੱਚ ਅਹ, ਮੁਕੱਦਮਾ ਨੰਬਰ ਅਠਵੰਜਾ ਥਾਣਾ ਕੈਂਟ ਦਰਜ ਰਜਿਸਟਰ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ, ਬਾਰੂ, ਗੁਰਦਿੱਤਾ ਤੇ ਸੰਨੀ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਕਾਬੂ ਕਰ ਲਿਆ। ਉਹਦੇ ਵਿੱਚੋਂ ਜਿਹੜੀ ਲੁੱਟ ਸੀਗੀ ਅਠਾਹਠ ਹਜ਼ਾਰ ਰੁਪਏ ਦੇ ਕਰੀਬ ਇਹਨਾਂ ਨੇ ਅ, ਅ, ਲੁੱਟ ਕੀਤੀ ਸੀਗੀ, ਜਿਸ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਵੀਹ ਹਜ਼ਾਰ ਰੁਪਏ ਜਿਹੜੇ ਹੈਗੇ ਬਰਾਮਦ ਵੀ ਕਰ ਲਏ ਗਏ ਨੇ। ਜਿਹੜਾ ਇਹਨਾਂ ਨੇ ਕਾਪਾ ਅ, ਵਰਤਿਆ ਸੀਗਾ ਵਾਰਦਾਤ ਸਮੇਂ, ਉਹ ਵੀ ਬਰਾਮਦ ਕਰ ਲਿਆ ਤੇ ਨਾਲ ਜਿਹੜੀ ਹੈਗੇ ਆ ਅ, ਜਿਹੜੇ ਈ ਰਿਕਸ਼ਾ ਦੀ ਇਹਨਾਂ ਨੇ ਵਰਤੋਂ ਕੀਤੀ ਸੀਗੀ, ਉਹ ਵੀ ਬਰਾਮਦ ਕਰ ਲਿਆ। ਸੋ ਇਨਵੈਸਟੀਗੇਸ਼ਨ ਦੌਰਾਨ ਇਹ ਆਇਆ ਕਿ ਜਿਹੜਾ ਅ, ਬਾਰੂ ਤੇ ਗੁਰਦਿੱਤ ਜਿਹੜਾ ਸੀਗਾ ਉਹ ਅੰਦਰ ਅ, ਗਏ ਸੀਗੇ। ਅ, ਬਾਰੂ ਨੇ ਜਿਹੜਾ ਸੀਗਾ ਉਹਦੇ ਅ, ਪੈਸੇ ਜਿਹੜੇ ਸੀਗੇ ਉਹ ਗੱਲੇ ਦੇ ਵਿੱਚੋਂ ਕੱਢੇ ਸੀਗੇ, ਗੁਰਦਿੱਤ ਦੇ ਕੋਲ ਕਾਪਾ ਸੀਗਾ ਤੇ ਸੰਨੀ ਜਿਹੜਾ ਸੀਗਾ ਬਾਹਰ ਜਿਹੜਾ ਮੇਨ ਗੇਟ ਸੀਗਾ ਉਹਦੇ ਕੋਲ ਖੜਾ ਸੀਗਾ। ਦੋ ਦੋਸ਼ੀ ਇਹਨਾਂ ਦੇ ਨਾਲ ਹੋਰ ਅ, ਇਸ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ, ਜਿਹੜਾ ਇੱਕ ਗੁਰਦਿੱਤ ਦਾ ਇਹ ਭਾਣਜਾ ਹੈਗਾ ਤੇ ਇੱਕ ਮੋਹਿਤ ਹੈ। ਇਹ ਦੋਨੋਂ ਦੋਸ਼ੀ ਜਿਹੜੇ ਹੈਗੇ ਬਾਹਰ ਜਿਹੜੀ ਈ ਰਿਕਸ਼ਾ ਦੇ ਵਿੱਚ ਬੈਠ ਕੇ ਇਹ ਜਿਹੜੀ ਸੜਕ ਦੇ ਉੱਪਰ ਨਜ਼ਰ ਰੱਖ ਰਹੇ ਸੀਗੇ ਤੇ ਇਹਨਾਂ ਪੰਜਾਂ ਜਣਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਸੀਆਈਏ ਦੋ ਦੀ ਟੀਮ ਵੱਲੋਂ ਜਿਹੜੀ ਹੈਗੀ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਨਾਂ ਕੋਲੋਂ ਅ, ਜਿਹੜੀ ਅ, ਨਕਦੀ, ਕਾਪਾ ਤੇ ਜਿਹੜਾ ਈ ਰਿਕਸ਼ਾ ਜਿਹੜਾ ਹੈਗਾ ਬਰਾਮਦ ਸਾਡੇ ਵੱਲੋਂ ਕਰ ਲਿਆ ਗਿਆ ਹੈ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹਨਾਂ ਦੀ ਅ, ਗ੍ਰਿਫਤਾਰੀ ਵਾਸਤੇ ਵੀ ਸਾਡੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ, ਜਲਦੀ ਹੀ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ।